ਰਾਹੋਂ ਦੇ ਵਿੱਚ ਇੱਥੇ ਕੋਮਲ ਸਰਕਸ ਲੱਗੀ ਹੋਈ ਹੈਗੀ ਆ। ਮੈਂ ਇੱਥੇ ਆਇਆ ਸੀ, ਪਰ ਇੱਥੇ ਆ ਕੇ ਦੇਖਿਆ ਬਈ ਬੇਹੱਦ ਹੀ ਮਨ ਨੂੰ ਖੁਸ਼ੀ ਹੋਈ ਹੈਗੀ ਆ। ਔਰ ਇਹ ਲੜਕੀਆਂ ਤੁਸੀਂ ਦੇਖ ਸਕਦੇ ਹੈਗੇ ਆ, ਇਹਨਾਂ ਤੋਂ ਵੀ ਗੱਲਬਾਤ ਅਸੀਂ ਜਾਣਾਂਗੇ। ਮੈਂ ਤੇ ਵੈਸੇ ਸਰਕਸ ਇੱਥੇ ਜਿਹੜੀ ਲੱਗੀ ਹੋਈ ਆ ਉੱਥੇ ਆਇਆ ਸੀ, ਪਰ ਮੈਂ ਦੇਖਿਆ। ਉਹ ਹੋਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਲੋ ਮਾਸਟਰ ਜੀ, ਜਾਣੀ ਇਹ ਕੰਮ ਛੱਡਿਆ ਨਹੀਂ।
ਦੇਖੋ ਜੀ, ਇਹ ਤਾਂ ਸਾਡਾ ਕਰਮ ਤੇ ਧਰਮ ਹੈ, ਬੱਚਿਆਂ ਦੀ ਸੇਵਾ ਕਰਨਾ, ਸਮਾਜ ਦੀ ਸੇਵਾ ਕਰਨਾ।
ਹਾਂ, ਮੈਂ ਕਹਿੰਦਾ ਸਿਹਤਮੰਦ ਸਮਾਜ ਬਣਾ।
ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦੇ ਅਹੁਦੇਦਾਰ ਹੈ, ਸਰਪੰਚ ਸਾਹਿਬ ਹੈ ਸਰਦਾਰ ਕੇਵਲ ਸਿੰਘ ਜੀ ਮਾਹਲ ਹੈ।
ਹਾਂ, ਅੱਛਾ। ਨਹੀਂ, ਸਰਪੰਚ ਤਾਂ ਹੁੰਦੇ ਹੈਗੇ ਆ ਪਿੰਡਾਂ ਦੇ ਵਿੱਚ, ਇੱਥੇ ਤਾਂ ਐਮਸੀ ਹੁੰਦੇ ਆ।
ਇਹ ਉੱਥੋਂ ਕਾਹਲੋਂ ਦੇ ਆ, ਵਸਨੀਕ ਕਾਹਲੋਂ ਦੇ ਆ।
ਅੱਛਾ, ਵਸਨੀਕ ਕਾਹਲੋਂ ਦੇ ਆ। ਉਹ ਜੇ ਮੜ ਜਾ ਜਰਾ ਵੇਰਵਾ ਜਿਹਾ ਤਾਂ ਦੱਸੋ।
ਹਾਂਜੀ, ਤੇ ਸਰਪੰਚ ਰਹੇ ਸਾਡੀ ਕਲੱਬ ਦੇ ਮੇਨ ਅਹੁਦੇਦਾਰਾਂ ਚੋਂ ਆ ਜਿਹੜੇ ਦਸ ਜਣੇ ਮੈਂਬਰ ਅਸੀਂ, ਉਹਨਾਂ ਚੋਂ ਮੇਨ ਦੇ ਵਿੱਚੋਂ ਆ।
ਅੱਛਾ ਅੱਛਾ ਅੱਛਾ।
ਤੇ ਸੱਤ ਤਰੀਕ ਨੂੰ ਸਾਡੇ ਖੇਡ ਮੇਲਾ ਹੋ ਰਿਹਾ ਕਬੱਡੀ ਦਾ ਕੁੰਭ,
ਇਹ ਕਿੱਥੇ ਹੋ ਰਿਹਾ?
ਇਸੇ ਗਰਾਊਂਡ ਦੇ ਵਿੱਚ,
ਇਸੇ ਗਰਾਊਂਡ 'ਚ ਹੋ ਰਿਹਾ।
ਅੱਛਾ ਅੱਛਾ, ਆ ਜਿੱਥੇ ਇਸੇ ਇਸੇ ਗਰਾਊਂਡ ਇਸੇ ਗਰਾਊਂਡ ਦੇ ਵਿੱਚ ਹੋ ਰਿਹਾ।
ਆ ਅਸੀਂ ਆ ਖਾਲੀ ਛਡਾਈਓ ਆ, ਇਹ ਅਸੀਂ ਖਾਲੀ ਛਡਾਈਓ ਆ।
ਖਾਲੀ ਛੜਾਈ ਹੋ ਆ, ਮਤਲਬ ਕਿ ਉਹ ਉਹਨਾਂ ਦਾ ਕੰਮ ਵੀ ਹੋ ਜਾਵੇ, ਤੁਹਾਡਾ ਵੀ ਹੋ ਜਾਵੇ।
ਹਾਂਜੀ, ਕਬੱਡੀ ਉਹ ਸਾਡਾ ਵੀ ਹੋ ਜਾਵੇ।
ਇਸੇ ਗਰਾਊਂਡ ਵਿੱਚ
ਤੇ ਇਹਦੇ ਵਿੱਚ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਖਿਡਾਰੀ ਵਰਲਡ ਲੈਵਲ 'ਚ ਖੇਡੇ ਹੋਏ ਆ, ਉਹ ਭਾਗ ਲੈਣਗੀਆਂ ਚਾਰ ਕਲੱਬਾਂ, ਤੇ ਜ਼ਿਲ੍ਹੇ ਦੀਆਂ ਚੋਟੀ ਦੀਆਂ ਜਿਹੜੀਆਂ ਚਾਰ ਕਲੱਬਾਂ ਉਹ ਇਹ ਖੇਡਣਗੀਆਂ, ਤੇ ਪੰਜ ਟੀਮਾਂ ਲੜਕੀਆਂ ਦੀਆਂ ਖੇਡਣਗੀਆਂ ਕਬੱਡੀ।
ਅੱਛਾ ਅੱਛਾ। ਹਾਂ, ਅੱਛਾ ਅੱਛਾ ਜੀ। ਇਹ ਕਿੰਨੀ ਤਰੀਕ ਤੋਂ ਕਿੰਨੀ ਤੱਕ ਆ ਜਾਂ ਕਿ ਇੱਕੋ ਦਿਨ?
ਤੇ ਇਹ ਸਿਰਫ ਸੱਤ ਤਰੀਕ ਨੂੰ ਹੀ ਆ ਜੀ, ਇੱਕ ਦਿਨ ਦਾ ਖੇਡ ਮੇਲਾ,
ਇੱਕ ਇੱਕ ਦਿਨ ਦਾ ਹੀ ਹੈ ਸੱਤ
ਮਤਲਬ ਵਨ ਡੇ, ਇਹ ਇੱਕੋ ਦਿਨ ਦਾ?
ਇੱਕੋ ਹੀ ਦਿਨ ਦਾ ਆ।
ਇੱਕੋ ਦਿਨ ਦਾ।
ਤੇ ਉਹ ਤੋਂ ਪਹਿਲਾਂ ਜਿਹੜੇ ਅਸੀਂ ਪਨੀਰੀ ਚਾਹੁੰਦੇ ਸਾਡੇ ਜਿਹੜੇ ਬੱਚੇ ਆ ਅੱਗੇ ਵਧਣ, ਪੜ੍ਹਾਈ ਵੱਲ ਵੀ ਤੇ ਖੇਡਾਂ ਵੱਲ ਵੀ।
ਹੂੰ, ਖੇਡਾਂ ਵੱਲ ਵੀ।
ਉਹਦੇ ਵਿੱਚ ਗਿਆਰਾਂ, ਚੌਦਾਂ ਤੇ ਸਤਾਰਾਂ ਸਾਲ ਦੇ ਲੜਕੇ ਤੇ ਲੜਕੀਆਂ ਨੂੰ ਖਾਸ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਜਿੱਦਾਂ ਕਹਿੰਦੇ ਨੇ ਹੁੰਦੇ, ਹੱਸਣ ਕੁੱਦਣ ਮਨ ਕਾ ਚਾਓ।
ਬਿਲਕੁਲ ਜੀ, ਬਿਲਕੁਲ ਜੀ। ਉਹਨਾਂ ਨੂੰ ਵਿਸ਼ੇਸ਼ ਟ੍ਰੇਨਿੰਗ ਦਿੱਤੀ ਗਈ ਆ ਔਰ ਉਹਨਾਂ ਦੇ ਵਿਸ਼ੇਸ਼ ਕੰਪੀਟੀਸ਼ਨ ਹੈ ਜੀ।
ਅੱਛਾ, ਕੰਪੀਟੀਸ਼ਨ ਕੋਈ ਪ੍ਰਾਈਜ਼ ਵੀ ਰੱਖੇ ਹੋਣਗੇ?
ਸੌ ਮੀਟਰ ਦੀ ਦੌੜ, ਬਹੁਤ ਵੱਡੇ ਪ੍ਰਾਈਜ਼ ਰੱਖੇ ਹੋਆ, ਉਹ ਦੱਸਦੇ ਆ।
ਅੱਛਾ।
ਤੇ ਉਹਦੇ ਵਿੱਚ ਗਿਆਰਾਂ, ਚੌਦਾਂ ਤੇ ਸਤਾਰਾਂ ਲੜਕੇ ਤੇ ਲੜਕੀਆਂ, ਸਕੂਲੀ ਲੜਕੀਆਂ ਭਾਗ ਲੈਣਗੇ ਸੌ ਮੀਟਰ ਦੀ ਦੌੜ ਦੇ ਵਿੱਚ, ਤੇ ਪੈਂਤੀ, ਪੰਤਾਲੀ ਤੇ ਪਚਵੰਜਾ ਕਿਲੋਗ੍ਰਾਮ ਦੀ ਕਬੱਡੀ ਆਪਣੇ ਇਹਨਾਂ ਸਕੂਲਾਂ ਦੀ ਰੱਖੀ ਹੋਈ ਹੈ।
ਹੂੰ, ਟੀਮ। ਅੱਛਾ।
ਇਸ ਮੇਲੇ ਦੇ ਵਿੱਚ ਜਿਹੜੇ ਵਿੱਦਿਆ ਦੇ ਵਿੱਚੋਂ ਟੌਪ ਕੀਤਾ ਜਿਨ੍ਹਾਂ ਨੇ ਮੈਟ ਵਿੱਚ ਆ ਬੱਚੇ ਉਹ,
ਹੂੰ,
ਸਨਮਾਨਿਤ ਕੀਤਾ ਜਾਊਗਾ ਉਹਨਾਂ ਨੂੰ।
ਤੇ ਜਿਹੜੇ ਹਾਂ ਜਿਹੜੇ ਸਟੇਟ ਜ਼ਿਲ੍ਹਾ ਜਿੱਤ ਕੇ ਸਟੇਟ ਖੇਡ ਕੇ ਆਏ ਆ, ਉਹਨਾਂ ਦਾ ਉਹਨਾਂ ਨੂੰ
ਇੱਕ ਵਾਰ ਤਰੀਕ ਫਿਰ ਤੋਂ ਦੱਸ ਦਿਓ, ਮਹੀਨਾ।
ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਏਗਾ। ਸੱਤ ਦਸੰਬਰ ਦਿਨ ਐਤਵਾਰ ਨੂੰ ਇੱਥੇ ਕਬੱਡੀ ਦਾ ਖਿਡਾਰੀਆਂ ਦਾ ਮਹਾਕੁੰਭ ਦੇਖਣ ਨੂੰ ਮਿਲੇਗਾ ਰਾਹੋਂ ਤੋਂ।
ਠੀਕ ਆ, ਇਸੇ ਗਰਾਊਂਡ 'ਚ ਰਾਹੋਂ। ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਕਲੱਬ ਆ ਸ਼ਹੀਦ ਭਗਤ ਸਿੰਘ ਸਪੋਰਟਸ ਸਪੋਰਟਸ ਕਲੱਬ, ਇਹ ਇੱਕ ਨਰੋਆ ਪੰਜਾਬ ਸਿਰਜਣ ਵਾਸਤੇ ਹਰਦਮ ਤਤਪਰ ਰਹਿੰਦਾ ਹੈ ਅਸੀਂ ਬੜੀ ਹੀ ਮਿਹਨਤ ਦੇ ਨਾਲ ਆ ਜਿਹੜੇ ਬੱਚੇ ਇਸ ਗਰਾਊਂਡ ਦੇ ਵਿੱਚ ਤੁਸੀਂ ਦੇਖਦੇ ਆ, ਤੁਸੀਂ ਇੱਕ ਵਾਰੀ ਕੈਮਰਾ ਆਪਣਾ ਘੁਮਾ ਕੇ ਦਿਖਾ ਸਕਦੇ ਆ ਵੀ ਇਹ ਬੱਚਿਆਂ ਨੂੰ।
ਹੂੰ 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 ਬਿਲਕੁਲ ਬਿਲਕੁਲ ਘੁਮਾਉਂਦੇ ਆ ਜੀ। ਹਾਂ,
ਇੱਥੇ summer camp, winter camp.
Summer camp ਦਾ ਮਤਲਬ ਕੀ ਹੁੰਦਾ ਆ? ਮਤਲਬ ਇਹ
ਸਮਰ ਕੈਂਪ ਦਾ ਇਹ ਆ ਜੀ ਜਦੋਂ, ਹਾਂ
Summer ਦਾ ਮਤਲਬ ਹੈ ਜੀ
ਸਧਾਰਨ ਭਾਸ਼ਾ 'ਚ ਸਮਝ ਆ ਜਾਵੇ।
ਹਾਂਜੀ, ਗਰਮੀਆਂ ਦਾ ਕੈਂਪ ਜਦੋਂ ਸਕੂਲਾਂ 'ਚ ਛੁੱਟੀਆਂ ਹੋ ਜਾਂਦੀਆਂ, ਉਹ ਅਸੀਂ ਖਿਡਾਰੀਆਂ ਤੇ ਲਾਉਂਦੇ ਆ।
ਗੌਰੀਆਂ ਦਾ ਕੈਂਪ।
ਅੱਛਾ, ਉਹਨੂੰ ਸਮਰ ਕੈਂਪ ਗਏ,
ਹਾਂ ਹਾਂਜੀ, ਉਹਨੂੰ ਸਮਰ ਕੈਂਪ ਕਹਿੰਦੇ।
ਆਹ ਉਹਨੂੰ ਸਮਰ ਕੈਂਪ ਕਹਿੰਦੇ ਆ।
ਸਮਰ ਕੈਂਪ ਗਏ,
ਸਕੂਲਾਂ 'ਚ ਛੁੱਟੀਆਂ ਤੇ ਖਿਡਾਰੀ ਗਰਾਊਂਡ ਵਿੱਚ ਆਉਂਦੇ ਆ ਤੇ
ਖਿਡਾਰੀ ਗਰਾਊਂਡ ਵਿੱਚ ਆਉਂਦੇ ਆ, ਆ ਕੇ ਆਪਣੀ
ਗਰਾਊਂਡ 'ਚ ਆਉਂਦੇ ਆ।
ਅਸੀਂ ਉਹ ਟ੍ਰੇਨਿੰਗ ਦਿੰਦੇ ਸਪੈਸ਼ਲ।
ਪ੍ਰੈਕਟਿਸ ਕਰਦੇ ਆ ਬਕਾਇਦਾ ਇਹਨਾਂ ਦੇ ਵਾਸਤੇ ਜਿਹੜਾ ਹੈਗਾ।
ਹਾਂ, ਨਹੀਂ ਇਹ ਇਹ ਮਤਲਬ ਪ੍ਰ- ਜਿਹੜੀ ਪ੍ਰੈਕਟਿਸ ਹੈ ਡੇਲੀ ਕਦੇ ਕਦੀ ਕਦੀ ਕਰਾਣੇ ਕਿ ਡੇਲੀ ਕਰਾਉਂਦੇ ਆ?
ਨਾ ਜੀ, ਉਸ ਵੇਲੇ ਡੇਲੀ
ਨਹੀਂ, ਡੇ ਉਸ ਟਾਈਮ ਡੇਲੀ ਹੁੰਦੀ ਹੈ ਜੀ,
ਜਦੋਂ ਮੈਚ ਹੋਣੇ ਆ?
ਜਦ ਨਹੀਂ, ਜਦੋਂ
ਜਦੋਂ ਨਹੀਂ ਮੈਚ ਨਹੀਂ,
ਹਾਂ,
ਕੈਂਪ ਹੈ
ਜਦੋਂ ਕੈਂਪ ਲੱਗਦਾ ਜੀ।
ਜਦੋਂ ਕੈਂਪ ਲੱਗਦਾ।
ਉਦੋਂ ਡੇਲੀ ਆ।
ਹਾਂਜੀ, ਡੇਲੀ ਸ਼ਾਮ ਦੇ ਟਾਈਮ।
ਹੁਣ ਵੀ
ਹਲੋ,
ਹਾਂ,
ਉਹ ਜਿਹੜੀ ਗਰਾਊਂਡ ਤਤਪਰੇ ਰਹਿੰਦੀ ਆ, ਇਹ ਸ਼ਾਮ ਤੱਕ ਉਹ ਬਣੀ ਹੋਈ ਆ, ਉਹ ਬੱਚੇ
ਉਹ ਗਰਾਊਂਡ ਤੇ ਬਣੀ ਹੋਈ ਆ। ਹਾਂ,
ਉਹ ਚਾਲੂ ਰਹਿੰਦੀ ਆ।
ਆ ਜਾਣੇ ਆ, ਰੋਜ਼ਾਨਾ ਖੇਡਦੇ ਆ ਜੀ ਇੱਥੇ ਬੱਚੇ।
ਅੱਛਾ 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 ਅੱਛਾ। ਤੇ ਆਹ ਦੇਖੋ, ਮੈਂ ਤੇ ਬੜੀ ਮਨ ਨੂੰ ਖੁਸ਼ੀ ਹੋਈ ਹੈਗੀ ਆ। ਸਾਡੇ ਸਮੇਂ ਦੇ ਵਿੱਚ ਤਾਂ ਗੁੱਡੀ ਪਤਾ ਕੀ ਹੁੰਦਾ ਸੀਗਾ, ਤੁਸੀਂ ਹੈਰਾਨ ਹੋਣਾ, ਸਾਡੇ ਸਮੇਂ 'ਚ ਹੁੰਦਾ ਸੀ ਬਾਂਦਰ ਕੀਲਾ। ਇਹ ਉਹ ਜੁੱਤੀਆਂ ਜਿਹੀਆਂ ਰੱਖ ਲੈਣੀਆਂ, ਵੈਸੇ ਉਹ ਵੀ ਇੱਕ ਵਰਜਿਸ਼ ਵਾਲਾ ਕੰਮ ਹੁੰਦਾ ਸੀਗਾ। ਇੱਕ ਬਾਂਦਰ ਕਿੱਲਾ, ਗੁੱਲੀ ਡੰਡਾ, ਉਹ ਮਤਲਬ ਜਿਹੜੀਆਂ ਖੇਡਾਂ ਸੀਗੀਆਂ ਹੁਣ ਅਲੋਪ ਹੋ ਗਈਆਂ। ਤੇ ਇੱਕ ਕੋਕਲਾ ਛਪਾਕੀ ਜਿਹੜਾ ਆ, ਉਹ ਹੁੰਦੀ ਸੀਗੀ ਇੱਕ ਗੇਮ, ਉਹ ਤਾਂ ਸ਼ਾਇਦ ਅੱਜ ਕੱਲ੍ਹ ਵੀ ਹੁੰਦੀ ਆ, ਹਨਾ। ਤੇ ਇਸ ਤਰ੍ਹਾਂ ਮਤਲਬ ਇੱਕ ਅਸੀਂ ਲੋਕਾਂ ਦੀਆਂ ਕੋਲਿਆਂ ਦੇ ਨਾਲ ਕੰਧਾਂ ਹੀ ਕਾਲੀਆਂ ਕਰੀ ਜਾਣੀਆਂ, ਕੰਧਾਂ ਹੀ ਕਾਲੀਆਂ ਕਰੀ ਜਾਣੀਆਂ। ਕਹਿਣਾ ਤੁਸੀਂ ਲੱਭੋ, ਕਿਸੇ ਦੇ ਤੂੜੀ ਵਾਲੇ ਕਮਰੇ 'ਚ ਅਸੀਂ ਜਾ ਕੇ ਲਿਖ ਦੇਣਾ, ਕਿਤੇ ਲੀਕਾਂ ਮਾਰ ਦੇਣੀਆਂ, ਲੀਕਾਂ ਲੱਭਣੀਆਂ। ਕਹਿਣ ਦਾ ਮਤਲਬ ਉਸ ਵੇਲੇ ਗੇਮਾਂ ਜਿਹੜੀਆਂ ਨਾ, ਕਬੱਡੀ ਕਬੱਡੀ ਹੁੰਦੀ ਸੀ। ਜਿਹੜੀ ਕਬੱਡੀ ਆ, ਕਬੱਡੀ ਦੀ ਗੇਮ ਜਿਹੜੀ ਆ, ਕਬੱਡੀ ਦੀ ਗੇਮ ਹੁੰਦੀ ਸੀਗੀ ਉਸ ਵਕਤ। ਤੇ ਕ੍ਰਿਕਟ ਵਗੈਰਾ ਜਿਹੜੇ ਸੀ, ਇਹ ਸਾਰੀਆਂ ਹੁੰਦੀਆਂ ਸੀ। ਇਹ ਮੈਂ ਤੁਹਾਨੂੰ ਨਾ ਉਹ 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 ਗੇਮ ਦੱਸੀ ਹੈਗੀ ਆ। ਇਹ ਬੜਾ ਨਜ਼ਾਰਾ ਆਉਂਦਾ ਸੀ ਬੜਾ, ਜ- ਜਦੋਂ ਉਹ ਬਾਂਦਰ ਕਿੱਲਾ ਇੱਕ ਹੁੰਦਾ ਸੀਗਾ, ਉਹਦੇ ਵਿੱਚ ਜੁੱਤੀਆਂ ਜਿਹੀਆਂ ਰੱਖ ਦੇਣੀਆਂ ਗੋਲ ਧਾਰੇ ਦੇ ਵਿੱਚ ਵਾਹ ਕੇ, ਉੱਥੋਂ ਬਾਕੀਆਂ ਨੇ ਜਿਹੜੀਆਂ ਜੁੱਤੀ ਚੱਕਣੀ, ਚੱਕ ਕੇ ਫਿਰ ਉਹ ਇੱਕ ਦੂਜੇ ਦੇ ਮਗਰ ਭੱਜਣਾ। ਮਤਲਬ ਇਸ ਤਰ੍ਹਾਂ ਦੀਆਂ ਗੇਮਾਂ ਗੂਮਾਂ ਹੁੰਦੀਆਂ ਸੀਗੀਆਂ। ਪਰ ਸਾਨੂੰ ਬੜੀ ਖੁਸ਼ੀ ਹੈਗੀ ਆ ਵੀ ਤੁਸੀਂ ਜਿਹੜੇ ਹੈਗੇ ਆ, ਮਤਲਬ ਇਹ ਇਹ ਕ- ਕ- ਕੀ ਕਿਹੜਾ ਮੈਚ ਖੇਡਦੇ ਆ?
ਕਬੱਡੀ।
ਵਾਹ, ਪੰਜਾਬ ਦੀ ਜਿਹੜੀ ਕਬੱਡੀ ਆ, ਮਾਂ ਬੋਲੀ ਵੀ ਕਹਿ ਸਕਦੇ ਆ ਅਸੀਂ ਪੰਜਾਬ ਦੀ ਕਬੱਡੀ ਤੇ ਉੱਦੇ ਬੜੀ ਬੜੀ ਮਸ਼ਹੂਰ ਹੈਗੀ ਆ। ਜੇ ਕਬੱਡੀ ਨਹੀਂ ਹੈਗੀ ਤਾਂ ਪੰਜਾਬ ਵੀ ਕਿੱਥੇ ਹੈਗਾ ਆ? ਕਬੱਡੀ ਹੈ ਤੇ ਪੰਜਾਬ ਹੈ। ਵੀ ਹੁਣ ਇਦਾਂ ਕਰਦੇ ਆ, ਮੈਨੂੰ ਜਿਹੜੇ ਤਿੰਨੇ ਜਣੇ ਖੜੇ ਆ, ਇਹ ਤਾਂ ਵਰਦੀਆਂ ਵੀ ਇੱਕੋ ਜਿਹੀਆਂ ਪਾਈਆਂ ਆ, ਗੱਭੇ ਜਿਹੜਾ ਜੀਨਸ ਹੋਰ ਪਾਈ ਹੋਈ ਆ। ਅਹ ਗੁੱਡੀ, ਤੁਹਾਡਾ ਕੀ ਨਾਂ ਆ?
ਇਹ ਤੇ ਆਪਣੇ ਕਲੱਬ ਵਾਲੀ ਕੱਢ ਲੈ, ਕਲੱਬ ਵਾਲੀ ਕਿਹਨੇ ਪਾਈ ਉਹ?
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਦੀਪਿਕਾ ਤੇ ਮੇਰੇ ਜਿਹੜੇ ਨਾਲ ਦੇ ਨੇ ਗੁਰਸ਼ਾਨਦੀਪ ਕੈਪਟਨ ਸਾਡੇ ਤੇ ਨਾਲੇ ਅ, ਦੀਦੀ ਸ਼ਿਵਾਨੀ ਜੀ।
ਅੱਛਾ, ਦੀਦੀ ਸ਼ਿਵਾਨੀ ਜੀ ਨਾਲ ਨੂੰ ਆ ਜਾਓ ਬੱਚੇ।
ਤੇ
ਇਹ ਇਹ ਉਹਦੇ ਪਾਸੇ ਉਧਰ ਖੜ ਜਾ ਨਾਲ, ਉਹ ਤੂੰ ਉਧਰ ਖੜ ਜਾ।
ਅੱਛਾ, ਹਾਂ ਹਾਂ, ਠੀਕ ਆ। ਅੱਛਾ,
ਤੇ ਸਾਨੂੰ ਆਪਣੇ ਕਲੱਬ 'ਤੇ ਬਹੁਤ ਮਾਣ ਆ, ਸਾਡੇ ਕੋਚ ਸਾਹਿਬਾਨ।
ਪਰ ਸਾਨੂੰ ਤੁਹਾਡੇ ਤੇ ਮਾਣ ਆ ਕਿ ਕਬੱਡੀ ਖੇਡਣ ਲੱਗੀਆਂ।
ਹਾਂਜੀ ਹਾਂਜੀ ਤੇ ਜਿਹੜੇ ਸਾਡੇ ਕੋਚ ਸਾਹਿਬਾਨ, ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਮੈਂ ਬਹੁਤ ਸਾਰਾ thank you ਕਰਦੀ ਹਾਂ।
ਹਾਂ,
ਸਾਨੂੰ ਉਹਨਾਂ ਨੇ ਸਟੇ ਗਾਈਡ ਕੀਤਾ ਇੰਨਾ, ਸਾਨੂੰ ਸਟੇਟ ਲੈਵਲ ਤੱਕ ਪਹੁੰਚਾਇਆ, ਇਹ ਸਭ ਤੋਂ ਵੱਡੀ ਗੱਲ ਤਾਂ ਇਹ ਆ।
ਗਾਈਡ ਕੀਤਾ ਇੰਨਾ ਟਾਈਮ।
ਦੇਖੋ ਜੀ, ਬਹੁਤ ਜ਼ਿਆਦਾ ਵੱਡੀ ਗੱਲ ਹੈਗੀ ਆ ਇਹ।
ਹਾਂਜੀ ਹਾਂਜੀ ਤੇ ਮੈਂ ਤਾਂ ਹੁਣ ਇਹੀ ਕਹਿਣਾ ਚਾਹੂੰਗੀ, ਜਿਹੜੇ ਨਸ਼ਿਆਂ 'ਤੇ ਲੱਗੇ ਹੋਏ ਆ, ਸਪੋਰਟਸ ਵੱਲ ਜ਼ਿਆਦਾ ਕਰਨ, ਆਪਣਾ ਧਿਆਨ ਦੇਣ, ਅਤੇ ਜਿਹੜੇ ਆਹ ਫਾਲਤੂ ਦੀ ਮੰਡੀਰ ਤੁਰੀ ਆ, ਇਹ ਵੀ ਆਪਣਾ ਜਿਹੜਾ ਸਪੋਰਟਸ ਵੱਲ ਜ਼ਿਆਦਾ ਧਿਆਨ ਦੇਣ।
ਤੁਹਾਡੇ ਕਹਿਣ ਦਾ ਮਤਲਬ ਹੈਗਾ ਕਿ ਨਹੀਂ ਪੂਰੇ ਦਿਨ ਦੇ ਵਿੱਚ ਘੱਟੋ ਘੱਟ ਆਪਣੇ ਆਪ ਨੂੰ ਇੱਕ ਇੱਕ ਡੇਢ ਘੰਟਾ ਤੇ ਦੇ ਦਿਓ ਖੇਡਾਂ ਵੱਲ ਨੂੰ,
ਹਾਂਜੀ।
ਹਾਂਜੀ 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 ਹਾਂਜੀ
ਨਸ਼ਿਆਂ ਤੋਂ ਵੀ ਰਹਿਤ ਹੋ ਜਾਓਗੇ ਤੇ ਸਰੀਰ ਵੀ ਫਿੱਟ ਹੋ ਜਾਊਗਾ।
ਹਾਂਜੀ
ਇਹ ਨਹੀਂ ਆ ਵੀ ਟੀਕਾ ਲਾਇਆ ਤੇ ਆਰਾਮ ਦੇ ਨਾਲ ਸੁੱਤੇ ਰਹੇ, ਜਦੋਂ ਨਸ਼ਾ ਉਤਰ ਗਿਆ ਤੇ ਫਿਰ ਮੂੰਹ ਉਤਰਿਆ ਜਿਹਾ ਹੋ ਗਿਆ, ਹਨਾ।
ਹਾਂਜੀ ਹਾਂਜੀ ਹਾਂਜੀ
ਅੱਛਾ, ਬਾਕੀ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੈਗੇ ਆ?
ਅਸੀਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਗਰਾਊਂਡ ਨਾਲ ਜੁੜੋ, ਕਿਉਂਕਿ ਇਹੀ ਵਧੀਆ ਆ।
ਹਾਂਜੀ
ਤੁਸੀਂ ਮੇਨ ਰਾਹੋਂ ਤੋਂ ਹੀ ਹੈਗੇ ਆ।
ਹਾਂਜੀ।
ਹਾਂਜੀ ਹਾਂਜੀ ਸਾਰੇ ਜਿੰਨੇ ਵੀ ਸਾਡੇ ਖਿਡਾਰੀ ਆ, ਰਾਹੋਂ ਤੋਂ ਆ।
ਤੁਹਾਨੂੰ ਇੱਕ ਪਤਾ, ਰਾਹੋਂ ਤੁਹਾਡਾ ਪਹਿਲਾਂ ਤੋਂ ਮਸ਼ਹੂਰ ਆ।
ਹਾਂਜੀ।
ਹਾਂਜੀ ਹਾਂਜੀ ਹਾਂਜੀ
ਬੀ ਆਰ ਚੋਪੜਾ, ਉਹਨਾਂ ਦੀ ਮੈਂ ਇੰਟਰਵਿਊ ਉਹਨਾਂ ਦੇ ਪਰਿਵਾਰ ਦੀ ਲਈ ਸੀਗੀ। ਜਿਹੜੇ ਫਿਲਮਾਂ ਦੇ ਵਿੱਚ ਤੁਸੀਂ ਜਿਨ੍ਹਾਂ ਦੀਆਂ ਫਿਲਮਾਂ ਦੇਖਦੇ ਆ ਨਾ, ਜਿਹੜੇ ਕਲਾਕਾਰ ਆ, ਉਹਨਾਂ ਦੇ ਪਰਿਵਾਰ ਦੇ ਮੈਂਬਰ ਅੱਜ ਵੀ ਇੱਥੇ ਆ।
ਹਾਂਜੀ
ਹਾਂਜੀ।
ਇਹ ਤਾਂ ਪਹਿਲਾਂ ਤੋਂ ਹੀ ਮਸ਼ਹੂਰ ਹੈਗਾ ਆ ਬੀ ਆਰ ਚੋਪੜਾ। ਚੋਪੜੇ ਜਿੰਨੇ ਵੀ ਹੈਗੇ ਉਹ ਸਾਰੇ ਇੱਥੇ ਦੇ ਆ। ਬਾਕੀ ਸਾਡੀਆਂ ਤੁਹਾਨੂੰ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਕਿ ਤੁਸੀਂ ਤਰੱਕੀ ਕਰੋ।
ਹਾਂਜੀ ਹਾਂਜੀ ਹਾਂਜੀ
ਔਰ ਇੱਕ ਤੁਹਾਨੂੰ ਹੋਰ ਦੱਸਾਂ, ਜਿਹੜੇ ਕਬੱਡੀ ਖੇਡਦੇ ਆ ਨਾ ਜਾਂ ਖਿਡਾਰੀ ਆ, ਕਿਸੇ ਵੀ ਗੇਮ ਦੇ ਵਿੱਚ ਆ, ਉਹਨਾਂ ਨੂੰ ਸਰਕਾਰ ਅੱਗੇ ਜਾ ਕੇ ਨੌਕਰੀ ਬੜੀ ਜਲਦੀ ਦਿੰਦੀ ਆ,
ਹਾਂਜੀ। ਹਾਂਜੀ।
ਹਾਂਜੀ ਹਾਂਜੀ ਹਾਂਜੀ
ਨੌਕਰੀ ਬਹੁਤ ਜਲਦੀ ਮਿਲਦੀ ਹੈਗੀ ਉਹਨਾਂ ਨੂੰ। ਤੇ ਇਹਦੇ ਨਾਲ ਨਾਲ ਦੇਖੋ, ਕੁੜੀਆਂ ਅੱਜ ਕੱਲ੍ਹ ਕਿਸੇ ਤੋਂ ਘੱਟ ਨਹੀਂ ਹੈਗੀਆਂ, ਠੀਕ ਹੈ ਨਾ?
ਹਾਂਜੀ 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 ਮੁੰਡਿਆਂ ਨਾਲੋਂ ਤਾਂ ਕੁੜੀਆਂ ਮੈਂ ਕਹਿੰਦੀ ਹੁਣ ਜ਼ਿਆਦਾ ਤੇਜ਼ ਆ।
ਉਹ ਗੱਲ ਸੁਣੋ, ਅੱਜ ਕੱਲ੍ਹ ਤਾਂ ਵਿਆਹ ਦੇ ਲਈ ਵੀ ਕੁੜੀਆਂ ਨਹੀਂ ਲੱਭਦੀਆਂ। <laughs> ਚਲੋ ਠੀਕ ਹੈ, ਧੰਨਵਾਦ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।